ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਕਿਸਾਨੀ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਸ਼ੰਭੂ ਬੌਰਡਰ ਤੇ ਚੱਲ ਰਹੇ ਕਿਸਾਨੀ ਮੋਰਚੇ ਤੇ ਬੀਤੇ ਦਿਨੀ ਤਕਰਾਰ ਭਰੀਆਂ ਤਸਵੀਰਾਂ ਸਾਹਮਣੇ ਆਈਆਂ। ਜੀ ਹਾਂ, ਇਹਨਾਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਦੇਖਿਆ ਗਿਆ ਕਿਉਂਕਿ ਇਹ ਤਸਵੀਰਾਂ ਵਾਇਰਲ ਹੋ ਗਈਆਂ। ਉਧਰ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੀਨੀਅਰ ਨੇਤਾ ਸਰਵਣ ਸਿੰਘ ਪੰਧੇਰ ਵੱਲੋਂ ਇਸ ਮਾਮਲੇ ਸੰਬੰਧੀ ਭਾਜਪਾ ਤੇ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਨੇ ਅਤੇ ਨਾਲ ਹੀ ਉਹਨਾਂ ਵੱਲੋਂ ਇੱਟ ਦਾ ਜਵਾਬ ਪੱਥਰ ਨਾਲ ਦੇਣ ਤੱਕ ਦੀ ਗੱਲ ਕਹੀ ਗਈ। ਸਰਵਣ ਸਿੰਘ ਪੰਧੇਰ ਨੇ ਸਰਕਾਰ ਨੂੰ ਕੋਸਿਆ। ਪੰਧੇਰ ਨੇ ਆਮ ਆਦਮੀ ਪਾਰਟੀ ਵਿਧਾਇਕ ਗੁਰਲਾਲ ਘਨੌਰ ਤੇ ਕੇਂਦਰ ਨਾਲ ਮਿਲੀਭੁਗਤ ਦਾ ਇਲਜ਼ਾਮ ਲਾਇਆ। ਉਹਨਾਂ ਕਿਹਾ ਕਿ ਸਥਾਨਕ ਲੋਕਾਂ ਦੇ ਨਾਮ ਤੇ ਅੰਦੋਲਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਨੂੰ ਵੀ ਘੇਰਿਆ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਸ਼ੰਭੂ ਤੇ ਹੋਰ ਮੋਰਚੇ ਜਿਹੜੇ ਹਰਿਆਣੇ ਦੀਆਂ ਸਰਹੱਦਾਂ ਤੇ ਕੇਂਦਰ ਵੱਲੋਂ ਰੋਕੇ ਜਾਣ ਤੇ ਅੱਜ ਲਗਭਗ 135ਵੇਂ ਦਿਨ ਵਿੱਚ ਪਹੁੰਚ ਚੁੱਕੇ ਆ। ਕੱਲ ਪੰਜਾਬ ਦੇ ਵਿੱਚ ਕੱਲ ਫਿਰ ਦੋ ਨੌਜਵਾਨ ਨਸ਼ੇ ਦੇ ਜ਼ਹਿਰ ਨਾਲ ਉਹਨਾਂ ਦੀ ਮੌਤ ਹੋਈ ਹੈਗੀ ਆ। ਸੋ ਜਿਵੇਂ ਭਗਵੰਤ ਮਾਨ ਸਰਕਾਰ ਨੇ ਪਿਛਲੇ ਦਿਨੀ ਇਹਦੇ ਤੇ ਬੇਸ਼ੱਕ 2-2.25 ਸਾਲ ਤਾਂ ਹੋ ਗਏ ਉਹਨਾਂ ਨੂੰ ਇਸ ਕਿਸਮ ਦਾ ਪੁਲਿਸ ਦਾ ਨਿਜ਼ਮ ਬਣਾਇਆ, ਔਰ ਜਿਵੇਂ ਪਿੰਡਾਂ 'ਚ ਮੀਡੀਆ 'ਚ ਆ ਰਿਹਾ ਵੀ ਬਹੁਤ ਜ਼ੋਰ ਲੱਗ ਰਿਹਾ, ਪੁਲਿਸ ਪੂਰੇ ਜ਼ੋਰ ਨਾਲ ਤਨਦੇਹੀ ਨਾਲ ਜਿਵੇਂ ਲੱਗੀ ਹੋਈ ਆ ਵੀ ਨਸ਼ਾ ਬੰਦ ਕਰਾਉਣਾ। ਪਰ ਜੇ ਇਹ ਜ਼ਹਿਰ ਬੰਦ ਨਹੀਂ ਹੋ ਰਿਹਾ, ਭਾਵੇਂ ਇਹ ਬਾਰਡਰਾਂ ਤੋਂ ਵੀ ਆ ਰਿਹਾ, ਬੀਐਸਐਫ ਵੀ ਜ਼ਿੰਮੇਵਾਰ ਆ, ਦਿੱਲੀ ਵਾਲੇ ਪਾਸਿਓਂ ਬੰਦਰਗਾਹਾਂ ਗੁਜਰਾਤ ਦੀਆਂ ਉਹਨਾਂ ਤੋਂ ਵੀ ਆ ਰਿਹਾ, ਸਭ ਕੁਝ ਹੈ। ਜੇ ਸਾਡੇ ਨੌਜਵਾਨ ਰੋਜ਼ ਇਦਾਂ ਦਾ ਇਦਾਂ ਹੀ ਮਰਦੇ ਰਹੇ ਤੇ ਭਗਵੰਤ ਮਾਨ ਜੀ ਫਿਰ ਤਾਂ ਅਸੀਂ ਇਹਨੂੰ ਡਰਾਮਾ ਹੀ ਸਮਝਾਂਗੇ ਵੀ ਜਿਹੜਾ ਤੁਸੀਂ ਕਰ ਨਹੀਂ ਸਕਦੇ, ਇਹ 'ਚ ਕਿਹੜਾ ਖਜ਼ਾਨੇ ਦਾ ਕੋਈ ਪੈਸਾ ਲੱਗਣਾ ਸੀਗਾ। ਤੇ ਅਸੀਂ ਮਾਵਾਂ ਨੂੰ ਅਪੀਲ ਕਰਦੇ ਆਂ ਵੀ ਜੇ ਪੁੱਤ ਹੁਣ ਕਿਤੇ ਮਰਦੇ ਆ, ਬੇਸ਼ੱਕ ਇਹ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ, ਪਰ 10 ਜੁਲਾਈ ਤੱਕ ਭਗਵੰਤ ਮਾਨ ਦੀ ਜਲੰਧਰ ਨੇ ਕੇਰਾਂ ਐਂਬੂਲੈਂਸ ਕਰਕੇ ਉਹਨਾਂ ਨੂੰ ਲਾਸ਼ ਵਿਖਾਇਆ ਕਰੋ। ਉਹ ਚਾਹੁੰਦੇ ਸਾਰੀਆਂ ਸੀਟਾਂ ਉਹਨਾਂ ਕੋਲ ਜਾਣ, ਪਹਿਲਾਂ ਵੀ ਪੰਜਾਬੀਆਂ ਨੇ 92 ਦਿੱਤੀਆਂ, ਭਾਵੇਂ 117 ਲੈ ਲੈਣ, ਉਹ ਵੱਖਰੀ ਗੱਲ ਆ। ਪਰ ਜੇ ਮਾਵਾਂ ਦੇ ਪੁੱਤ ਹੀ ਨਾ ਬਚੇ, ਉਹ ਪੰਜਾਬ ਦੇ ਉੱਤੇ ਕਿੰਨਾ ਤੇ ਉਹਨੇ ਰਾਜਨੀਤੀ ਕਰਨੀ ਆ, ਜਿਹੜਾ ਨਸ਼ਿਆਂ ਦਾ ਇੰਨਾ ਕਹਿਰ ਫੈਲ ਰਿਹਾ ਹੈਗਾ। ਦੂਜਾ, ਉਹਨਾਂ ਦੇ ਜਿਹੜੇ ਐਮਐਲਏ ਗੁਰਲਾਲ ਘਨੌਰ ਨੇ, ਉਹ ਹੁਣ ਕੇਂਦਰ ਨਾਲ ਰਲ ਕੇ ਮੋਰਚਾ ਚੁਕਾਉਣ ਦੀਆਂ ਸਾਜ਼ਿਸ਼ਾਂ ਵਿੱਚ ਰੁੱਝੇ ਹੋਏ ਨੇ, ਔਰ ਉਹਨਾਂ ਨੂੰ ਲੱਗਦਾ ਵੀ ਜਿਹੜਾ ਮਾਫੀਆ ਵਾ ਜਿਹੜਾ ਚੱਲ ਰਿਹਾ ਵਾ ਉੱਥੇ ਘੱਗਰ ਤੇ, ਵੀ ਉਹ ਉਹਨੂੰ ਕਿਵੇਂ ਰੇਤ ਉੱਥੋਂ ਚੁਕਾਈ ਜਾ ਸਕਦੇ, ਮੋਰਚੇ ਕਰਕੇ ਇਹ ਕੰਮ ਰੁਕਿਆ ਹੋਇਆ ਵਾ।
ਆਪਾਂ ਨੂੰ ਪਤਾ ਹੀ ਆ, ਕੇਂਦਰ ਇਸ ਵੇਲੇ ਨੀਟ ਤੇ ਨੈਟ ਟੈਸਟਾਂ ਵਿੱਚ ਉਹੜਾ ਭ੍ਰਸ਼ਟਾਚਾਰ ਅਰਬਾਂ ਦਾ ਹੈਗਾ, ਉਹਦੇ ਵਿੱਚ ਬੁਰੀ ਤਰ੍ਹਾਂ ਫਸੀ ਹੋਈ ਆ, ਆਪਾਂ ਜਾਣਦੇ ਆ ਸਾਰੇ। ਔਰ ਇਹਦੇ ਨਾਲ ਦੀ ਨਾਲ ਜਿਵੇਂ ਹੁਣ ਤੁਸੀਂ ਦੇਖਿਆ, ਇਸ ਤਰੀਕੇ ਨਾਲ ਰਾਜਸਥਾਨ 'ਚ, ਮਹਾਰਾਸ਼ਟਰ 'ਚ, ਕਰਨਾਟਕਾ 'ਚ ਜਿਵੇਂ ਜਥੇਬੰਦੀਆਂ ਨੂੰ ਦੇਸ਼ ਲੈਵਲ ਤੇ ਕਿਸਾਨਾਂ ਦਾ ਸਹਿਯੋਗ ਮਿਲ ਰਿਹਾ, ਜਿਹੜੇ ਕਹਿੰਦੇ ਸੀ ਅੰਦੋਲਨ ਪੰਜਾਬ ਦਾ ਵਾ, ਦੇਖ ਲਿਆ ਕਿਵੇਂ ਦੇਸ਼ ਲੈਵਲ ਤੇ ਭਾਜਪਾ ਨੂੰ ਜੋ ਫਤਵਾ ਮਿਲਿਆ, ਉਹ ਤੋਂ ਹਿਸਾਬ ਲੱਗ ਗਿਆ ਹੋਣਾ। ਤਾਂ ਦੇਸ਼ ਲੈਵਲ ਤੇ ਅੰਦੋਲਨ ਫੈਲ ਰਿਹਾ ਹੈਗਾ ਵਾ। ਅੰਦੋਲਨ ਨੂੰ ਟਾਰਪੀਟੋ ਕਰਨ ਲਈ, ਅੰਦੋਲਨ ਨੂੰ ਬਦਨਾਮ ਕਰਨ ਲਈ ਸਥਾਨਕ ਲੋਕਾਂ ਦੇ ਨਾਂ ਤੇ ਭਾਜਪਾ ਦੇ ਅਨਿਲ ਵਿਜ ਦੇ ਸਮਰਥਕ, ਕੱਪੜਾ ਵਪਾਰੀ, ਭਾਜਪਾ ਦੇ ਸਮਰਥਕ ਲਗਾਤਾਰ ਯਤਨ ਕਰ ਰਹੇ ਨੇ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਖੰਡਾਇਆ ਜਾਏ। ਇਹ ਪਹਿਲੀ ਵਾਰ ਨਹੀਂ, ਗਾਜੀਪੁਰ ਤੇ ਸਿੰਘੂ ਤੇ ਵੀ ਹੋਇਆ ਸੀ। ਅੱਜ 10 ਵਜੇ ਪ੍ਰੈਸ ਕਾਨਫਰੰਸ ਆ ਸ਼ੰਭੂ ਬਾਰਡਰ ਤੇ। ਅਸੀਂ ਪ੍ਰੈਸ ਵਾਲਿਆਂ ਨੂੰ ਕਹਿੰਦੇ ਵੱਧ ਤੋਂ ਵੱਧ ਪਹੁੰਚੋ, ਮੌਕੇ ਦੀ ਜਾ ਕੇ ਪੋਜੀਸ਼ਨ ਦੇਖੋ ਵੀ ਕੰਧਾਂ ਕਿੰਨਾਂ ਨੇ ਕੱਢੀਆਂ ਹੋਈਆਂ ਨੇ, ਕੌਣ ਜ਼ਿੰਮੇਵਾਰ ਨੇ, ਕਿਸਾਨਾਂ ਨੇ ਭਲਾ ਕਿਹੜਾ ਰਾਹ ਰੋਕਿਆ ਹੋਇਆ, ਇਹ ਵੀ ਥੋੜਾ ਜਾ ਕੇ ਦੱਸੋ। ਇਸ ਕਰਕੇ ਅੱਜ ਦੀ ਪ੍ਰੈਸ ਵਿੱਚ ਜਿਹੜੀ ਸਾਡੀ ਸ਼ੰਭੂ ਤੇ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਆ, ਉਹ ਸਾਰਾ ਕੁਝ ਚਾਨਣ ਤੁਹਾਨੂੰ ਕਰਾ ਦਊਗੀ। ਔਰ ਇਹ ਮੋਰਚਾ ਮੋਦੀ ਜੀ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਅਸੀਂ ਵਿਰੋਧੀ ਧਿਰ ਨੂੰ ਕਹਿਣਾ ਚਾਹੁੰਦੇ ਆ, ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਔਰ ਜਿਹੜਾ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, ਜਿਹੜਾ ਇਹਨਾਂ ਬਾਰਡਰਾਂ ਤੇ ਜ਼ਬਰ ਕੀਤਾ ਗਿਆ ਔਰ ਜਿਹੜੀਆਂ ਹੁਣ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹਦੀ ਆਵਾਜ਼ ਚੱਕੇ। ਔਰ 8 ਜੁਲਾਈ ਨੂੰ ਦੇਸ਼ ਲੈਵਲ ਤੇ ਸਾਰੇ ਜਿਹੜੇ ਭਾਜਪਾ ਦੇ 240 ਛੱਡ ਕੇ ਐਨਡੀਏ ਤੇ ਵਿਰੋਧੀ ਧਿਰ ਦੇ ਐਮਪੀਆਂ ਨੂੰ ਮੰਗ ਪੱਤਰ ਦਿੱਤੇ ਜਾਣਗੇ। ਧੰਨਵਾਦ।
Subscribe to One India channel and never miss an update.